ਇਹ ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ। ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ, ਦੂਜੇ ਪਾਸੇ ਗਠਬੰਧਨ ਕਰੀ ਬੈਠੇ ਨੇ। ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ। ਕੋਲ ਕੁਰਸੀਆਂ ਨੇ, ਤਾਕਤ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ? ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਤੁਰ ਗਈ, ਤੁਹਾਨੂੰ ਕੁਝ ਨਹੀਂ ਮਿਲਿਆ। ਦੋ ਸਾਲਾਂ 'ਚ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਇਸ Bhagwant Mann ਨੇ ਤੁਹਾਡੇ ਸਿਰੇ ਚਾੜਤਾ। ਕੇਜਰੀਵਾਲ ਨੂੰ ਚਮਕਾਉਣ ਵਾਸਤੇ ਅਜੇ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ।
Punjab ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਦੇ ਕਿਆਸਾਂ ਤੇ Harsimrat kaur Badal ਨੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਨੇ Punjab ਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਦੇ ਦਿੱਤੀ ਹੈ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਝਾੜੂ ਮਾਰ ਕੇ ਇਹਨਾਂ ਦੋਵਾਂ ਪਾਰਟੀਆਂ ਦਾ ਸਫਾਇਆ ਕਰ ਦਵੋ। ਇਸ ਦੇ ਇਲਾਵਾ Punjab ਦੀ ਸੱਤਾ ਧਿਰ ਤੇ Harsimrat kaur Badal ਨੇ ਕਈ ਸਵਾਲ ਖੜੇ ਕੀਤੇ ਨੇ।
ਕਾਂਗਰਸ ਪਾਰਟੀ ਤੇ ਆਮ ਆਦਮੀ ਦਾ ਦੋਗਲਾ ਚਿਹਰਾ ਲੋਕੀ ਪਹਿਚਾਨ ਜਾਣ। ਇੱਕ ਪਾਸੇ ਆਪਣੇ ਆਪ ਨੂੰ ਵਿਰੋਧੀ ਧਿਰ ਕਹਿੰਦੇ ਨੇ, ਦੂਜੇ ਪਾਸੇ ਗਠਬੰਧਨ ਕਰੀ ਬੈਠੇ ਨੇ। ਇਹ ਲੋਕੀ ਸਮਝ ਜਾਣ ਇਹ ਝੂਠਿਆਂ ਦੀ ਰਾਜਨੀਤੀ ਕੀ ਹੈ। ਝੂਠ ਮਾਰ ਕੇ, ਫਰੇਬ ਕਰਕੇ, ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਣ ਦੀ ਇਹਨਾਂ ਦੀ ਰਾਜਨੀਤੀ ਹੈ। ਅੱਜ ਕੇਜਰੀਵਾਲ ਤੇ ਰਾਹੁਲ ਗਾਂਧੀ ਹੱਥ ਮਿਲਾਈ ਬੈਠੇ ਨੇ, ਇੰਡੀਆ ਅਲਾਇੰਸ ਬਣਾਈ ਬੈਠੇ ਨੇ। ਇੱਥੇ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਰਲੇ ਮਿਲੇ ਨੇ ਸਾਰੇ। ਲੁੱਟਿਆ ਉਹਨਾਂ ਨੇ, ਲੁਟੇ ਰਹੇ ਨੇ, ਵਾਅਦੇ ਉਹਨਾਂ ਨੇ ਨਹੀਂ ਪੂਰੇ ਕੀਤੇ, ਵਾਅਦੇ ਆਹ ਨਹੀਂ ਪੂਰੇ ਕਰ ਰਹੇ ਨੇ। ਅੱਜ Punjab ਨੂੰ ਜਾਗਣਾ ਚਾਹੀਦਾ, ਆਪ ਦੀ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਦੇ ਨਾਲ ਜੁੜਨ, ਜਿਹੜੀ ਪਾਰਟੀ ਤੁਹਾਡੀ ਆਪਣੀ ਹੈ, ਜਿਹੜੇ ਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ। ਤੇ ਅੱਜ ਭਾਵੇਂ ਸਰਕਾਰ ਨਹੀਂ ਵੀ ਹੈ, ਅੱਜ ਵੀ ਦੋਨੋਂ ਸਾਨੂੰ ਹੀ ਭੰਡਦੇ ਨੇ, ਇੱਕ ਦੂਜੇ ਬਾਰੇ ਕੁਝ ਨਹੀਂ ਕਹਿੰਦੇ, ਲੇਕਿਨ ਲੋਕਾਂ ਦੇ ਵਿੱਚ ਕੌਣ ਫਿਰ ਰਿਹਾ ਹੈ? ਅੱਜ ਵੀ ਅਕਾਲੀ ਦਲ ਲੋਕਾਂ ਦੇ ਵਿੱਚ ਫਿਰ ਰਹੀ ਹੈ। ਜਿਨ੍ਹਾਂ ਦੇ ਕੋਲ ਖਜ਼ਾਨੇ, ਜਿਨ੍ਹਾਂ ਦੇ ਕੋਲ ਕੁਰਸੀਆਂ ਨੇ, ਤਾਕਤ ਹੈ, ਜਿਨ੍ਹਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਵਿੱਚ ਕਿੱਥੇ ਨਜ਼ਰ ਆ ਰਹੇ ਨੇ? ਇਹਦੇ ਬਾਰੇ ਲੋਕੀ ਸੋਚਣ। ਨਹੀਂ, ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਤੁਹਾਡੇ ਕੋਲ ਤਾਕਤ ਹੁੰਦੀ ਹੈ, ਉਹ ਵੋਟ ਦੀ ਚੋਟ ਹੁੰਦੀ ਜਿਹਦੇ ਨਾਲ ਤੁਸੀਂ ਇਹੋ ਜਿਹੀ ਸੱਟ ਮਾਰਦੇ ਹੋ ਕਿ ਸੁੱਤੀ ਹੋਈ ਸਰਕਾਰਾਂ ਜਾਗ ਜਾਂਦੀਆਂ ਨੇ। ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਕਾਂਗਰਸ ਲੋਕਾਂ ਦੇ ਉੱਤੇ ਚੜਾ ਕੇ ਲੁੱਟ ਕੇ ਖਾ ਕੇ ਤੁਰ ਗਈ, ਤੁਹਾਨੂੰ ਕੁਝ ਨਹੀਂ ਮਿਲਿਆ। ਦੋ ਸਾਲਾਂ 'ਚ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਇਸ Bhagwant Mann ਨੇ ਤੁਹਾਡੇ ਸਿਰੇ ਚਾੜਤਾ। ਕੇਜਰੀਵਾਲ ਨੂੰ ਚਮਕਾਉਣ ਵਾਸਤੇ ਅਜੇ ਹੋਰ ਪਤਾ ਨਹੀਂ ਕਿੰਨਾ ਕਰਜ਼ਾ ਲਊਗਾ। ਆਉਣਗੀਆਂ ਵੋਟਾਂ, ਭਾਵੇਂ ਸਰਪੰਚੀ ਦੀਆਂ ਆਉਣ, ਇਹਨਾਂ ਨੂੰ ਝਾੜੂ ਮਾਰ ਕੇ ਪੂਰਾ ਸਫਾਇਆ ਇਹਨਾਂ ਦਾ ਕਰ ਦਿਓ। ਉਹਦੇ ਬਾਅਦ ਐਮਪੀ ਦੀ ਆਉਣਗੀਆਂ, ਤੇ ਜਿਹੜਾ Bhagwant Mann ਢਾਈ ਸਾਲ ਤੋਂ ਦਿਖਿਆ ਨਹੀਂ, ਤੁਹਾਡਾ ਐਮਐਲਏ ਨਹੀਂ ਦਿਖਿਆ, ਮੁੱਖ ਮੰਤਰੀ, ਉਹ ਦਿਸੂਗਾ। ਜਦ ਦਿਸੂਗਾ, ਇਹਦੇ ਝੂਠ ਦੀ ਜਾਲ ਦੇ ਮੱਚ ਫਸ ਜਾਣਾ। ਹੱਥ ਬੰਨ ਕੇ ਬੇਨਤੀ ਹੈ, ਅੱਗੇ ਹੀ ਬਹੁਤ ਵੱਡੀ ਗਲਤੀ, Punjab ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਬਲਕਿ ਇਹਦੇ ਝੂਠਾਂ ਦਾ ਇਹ ਤੋਂ ਬਦਲਾ ਲੈਣਾ ਤੇ ਇਹੋ ਜਿਹੀ ਵੋਟ ਦੀ ਚੋਟ ਮਾਰਨਾ, ਇਹੋ ਜਿਹੀ ਸੱਟ ਮਾਰਨਾ ਕਿ ਸੁੱਤਾ ਹੋਇਆ Bhagwant Mann, ਕੇਜਰੀਵਾਲ ਜਾਗ ਜਾਣ ਤੇ ਲੀਹਾਂ 'ਚ ਆ ਜਾਣ ਤੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕਰਨ, ਲੋਕਾਂ ਦੇ ਵਿੱਚ ਆ ਜਾਣ, ਕੱਲੇ ਗੱਲਾਂ 'ਚ ਨਹੀਂ, ਹਕੀਕਤ 'ਚ। ਦੇਖੋ, ਅਕਾਲੀ ਦਲ ਸੱਤਾ ਤੇ ਰਾਜ ਵਾਸਤੇ ਨਹੀਂ, ਸੇਵਾ ਵਾਸਤੇ ਹੈ। ਤੇ ਉਹ ਸ਼ਹੀਦਾਂ ਦੀ ਜਥੇਬੰਦੀ ਹੈ ਜਿਹੜੇ ਬਾਦਲ ਸਾਹਿਬ ਵਰਗਿਆਂ ਨੇ ਅਠਾਰਾਂ ਸਾਲ ਕੈਦਾਂ ਕੱਟੀਆਂ, ਕਿਉਂਕਿ ਕੋਈ ਕਤਲ ਜਾਂ ਗੁਨਾਹ ਨਹੀਂ ਕੀਤਾ ਸੀ, Punjab ਦੀ ਹੱਕਾਂ ਦੀ ਰਾਖੀ ਵਾਸਤੇ, ਆਪਣੀ ਪਾਣੀਆਂ ਦੀ ਰਾਖੀ, ਆਪਣੇ ਰਾਜਧਾਨੀ ਦੀ ਰਾਖੀ, ਆਪਣੇ Punjab ਦੇ ਹੱਕਾਂ ਦੀ। ਅੱਜ ਹਰੇਕ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ। ਅਕਾਲੀ ਦਲ ਉਹਦੇ ਨਾਲ ਹੀ ਸਮਝੌਤਾ ਕਰੂਗਾ ਜਿਹੜਾ Punjab ਦੇ ਹੱਕ ਉਹਨੂੰ ਦਊਗਾ। ਜਿਹੜੇ ਸਾਡੇ ਹੱਕ ਮਾਰ ਗਏ, ਸਾਨੂੰ ਕੋਈ ਸਮਝੌਤੇ ਦੀ ਲੋੜ ਨਹੀਂ। ਸਾਡਾ ਸਮਝੌਤਾ Punjab ਦੇ ਲੋਕਾਂ ਦੇ ਨਾਲ ਹੈ, ਅਸੀਂ ਦਿੱਲੀੋਂ ਨਹੀਂ ਚੱਲਦੇ। ਕੋਈ ਦਿੱਲੀ ਦੀ ਹਕੂਮਤ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਚਲਾ ਸਕਦੀ। ਇਹ ਤਿੰਨੋਂ ਪਾਰਟੀਆਂ ਮੈਨੂੰ ਦੱਸ ਦੇ ਜੇ Bhagwant Mann ਕੇਜਰੀਵਾਲ ਦੇ ਖਿਲਾਫ ਖੜ ਸਕਦਾ ਹੈਗਾ। ਸਾਡਾ ਪਾਣੀ ਕੇਜਰੀਵਾਲ ਕਹਿੰਦਾ ਹਰਿਆਣੇ ਨੂੰ ਜਾਊਗਾ, ਦਿੱਲੀ ਨੂੰ ਜਾਊ, Bhagwant Mann ਮੂੰਹ ਨਹੀਂ ਖੋਲ ਸਕਦਾ ਕਿਉਂਕਿ ਕੁਰਸੀ ਪਿਆਰੀ ਹੈ। ਅੱਜ ਕਾਂਗਰਸ ਪਾਰਟੀ, ਜੋ ਕੁਝ ਤਸ਼ੱਦਦ ਕਾਂਗਰਸ ਪਾਰਟੀ ਨੇ ਕੀਤਾ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲੇ, ਕਤਲੇ ਆਮ, ਜੋ ਕੁਝ ਉਹਨਾਂ ਨੇ ਕੀਤਾ, ਕਿਸੇ ਦੀ ਕਿਸੇ ਦੀ ਜੁਰਤ ਹੋਈ ਕਿ ਬੋਲ ਦੇਣ ਗਾਂਧੀ ਪਰਿਵਾਰ ਦੇ ਖਿਲਾਫ? ਅੱਜ ਬੰਦੀ ਸਿੱਖਾਂ ਦੀ ਗੱਲ ਪੰਚਾਇਤ ਉੱਥੇ ਪਾਰਲੀਮੈਂਟ 'ਚ ਕੌਣ ਚੱਕਦਾ ਹੈ? ਅੱਠ ਮੈਂਬਰ ਕਾਂਗਰਸ ਦੇ, ਨੌ ਮੈਂਬਰ ਆਮ ਆਦਮੀ, ਕੋਈ ਬੋਲਦਾ ਹੈਗਾ? ਤਾਲੇ ਮੁਹਰ ਕੱਲਾ ਅਕਾਲੀ ਦਲ ਬੋਲਦਾ ਹੈਗਾ। ਇਹ Punjab ਦੀ ਆਪਣੀ ਖੇਤਰੀ ਪਾਰਟੀ ਹੈ, Punjab ਦੀ ਪਹਿਚਾਨ ਹੈ, ਬਾਬੇ ਨਾਨਕ ਦੀ ਤਕੜੀ ਹੈ। ਜਿੰਨਾ ਤਕੜਾ ਲੋਕੀ ਇਸ ਤਕੜੀ ਨੂੰ ਕਰਨਗੇ, ਓਨਾ ਤਕੜਾ ਹੋ ਕੇ Punjab ਦੇ ਲੋਕਾਂ ਦੀ ਅਸੀਂ ਆਵਾਜ਼ ਚੁੱਕ ਸਕਾਂਗੇ। ਇਹਨਾਂ ਧੋਖੇਬਾਜ਼ਾਂ ਤੋਂ, ਦਿੱਲੀ ਪਾਰਟੀਆਂ ਤੋਂ ਲੋਕੀ ਸੁਚੇਤ ਹੋ ਜਾਣ। ਇਹਨਾਂ ਨੇ Punjab ਨੂੰ ਛੱਡਣਾ ਨਹੀਂ ਹੈ। ਅੱਗੇ ਹੀ ਨਾਸ ਕਰਤਾ, ਅੱਗੇ ਪਤਾ ਨਹੀਂ ਕੀ ਕਰਨਗੇ।